ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਐਫ ਆਈ ਆਰ ਕਰਵਾਉਣ ਵਾਲੇ ਦਾ ਪਰਿਵਾਰ ਆਇਆ ਮੀਡੀਆ ਦੇ ਸਾਹਮਣੇ। ਹਾਂਜੀ ਦੋਸਤੋ, ਜਦੋਂ ਪਰਿਵਾਰ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕਿੰਨਾ ਕੁ ਇਸ ਕੇਸ ਬਾਰੇ ਪਤਾ ਹੈ ਜਾਂ ਕੇਸ ਕਿਉਂ ਕਰਵਾਇਆ ਗਿਆ ਹੈ, ਤਾਂ ਪਰਿਵਾਰ ਬਿਲਕੁਲ ਹੀ ਇਸ ਗੱਲ ਤੋਂ ਮੁੱਕਰ ਗਿਆ ਕਿ ਸਾਨੂੰ ਇਸ ਕੇਸ ਬਾਰੇ ਕੁਝ ਪਤਾ ਹੀ ਨਹੀਂ। ਅਤੇ ਇਹ ਜੋ ਸਾਹਮਣੇ ਸਕਰੀਨ ਦੇ ਉੱਤੇ ਬੋਲ ਰਹੀ ਹੈ, ਇਹ ਉਸ ਮੁੰਡੇ ਦੀ ਭਰਜਾਈ ਹੈ, ਭਾਬੀ ਹੈ, ਸਕੀ ਭਾਬੀ, ਜਿਸ ਨੇ ਇਹ ਕੇਸ ਕਰਵਾਇਆ ਹੈ। ਅਤੇ ਇਸ ਦੀ ਭਾਬੀ ਤੋਂ ਉਸ ਬਾਰੇ ਪੁੱਛਿਆ ਗਿਆ ਤਾਂ ਉਸਨੇ ਦੱਸਿਆ, ਇਹਦੀ ਭਾਬੀ ਨੇ ਦੱਸਿਆ ਕਿ ਮੁੰਡਾ ਕਾਫੀ ਟਾਈਮ ਤੋਂ ਬਾਹਰ ਹੀ ਰਹਿ ਰਿਹਾ ਹੈ ਅਤੇ ਬ- ਪਰਿਵਾਰ ਦੇ ਚੱਲਦੇ ਜਦੋਂ ਅਸੀਂ ਸ਼ੁਰੂ 'ਚ ਜਾਂਦੇ ਸੀਗੇ ਤਾਂ ਉਸ ਟਾਈਮ ਦੇ ਵਿੱਚ ਅਸੀਂ ਪਰਮੇਸ਼ਵਰ ਦਵਾਰ ਕਾਫੀ ਟਾਈਮ ਗਏ ਆ, ਪਰ ਉਸ ਤੋਂ ਬਾਅਦ ਬੱਚੇ ਛੋਟੇ ਹੋਣ ਕਾਰਨ ਮੈਂ ਜਾ ਨਹੀਂ ਸਕੀ, ਪਰ ਜਿਹੜਾ ਇਸ ਦਾ ਦਿਓਰ ਆ ਉਹ ਜਾਂਦਾ ਰਿਹਾ। ਤੇ ਇਸ ਦੀ ਜਿਹੜੀ ਨਣਦ ਹੈ, ਜਿਸ ਦਾ ਅ, ਕਿ ਅ, ਦੱਸਿਆ ਜਾ ਰਿਹਾ ਕਿ ਉੱਥੇ ਕਤਲ ਹੋਇਆ ਅਤੇ ਜ਼ਹਿਰ ਦਿੱਤੀ ਗਈ ਅਤੇ ਰੇਪ ਕੀਤਾ ਗਿਆ, ਕਤਲ ਹੋਇਆ, ਉਹ ਕੁੜੀ ਅਤੇ ਉਹ ਭਰਾ ਉੱਥੇ ਜਾਂਦੇ ਸੀਗੇ, ਪਰ ਇਹਨਾਂ ਨੂੰ ਇਸ ਕੇਸ ਬਾਰੇ ਕੁਝ ਵੀ ਪਤਾ ਨਹੀਂ। ਇਹ ਸਾਫ਼-ਸਾਫ਼ ਇਸ ਕੇਸ ਤੋਂ ਮੁੱਕਰ ਗਏ। ਅਤੇ ਇਹਨਾਂ ਤੋਂ ਜਦੋਂ ਪੁੱਛਿਆ ਗਿਆ ਕਿ ਪਹਿਲਾਂ ਤੁਸੀਂ ਇਸ ਬਾਰੇ ਕੋਈ ਇਸ ਤਰ੍ਹਾਂ ਦੀ ਗੱਲ ਸੁਣੀ, ਤਾਂ ਇਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਅ, ਜ ਪਰਮੇਸ਼ਵਰ ਦਵਾਰ ਜਾਂਦੇ ਸੀ ਤਾਂ ਉਸ ਟਾਈਮ ਦੇ ਵਿੱਚ ਉੱਥੇ ਸਾਨੂੰ ਕੋਈ ਇਸ ਤਰ੍ਹਾਂ ਦੀ ਗੱਲ ਨਾ ਹੀ ਤਾਂ ਪਤਾ ਲੱਗੀ ਹੈ ਅਤੇ ਨਾ ਹੀ ਸਾਡੇ ਸਾਹਮਣੇ ਕੋਈ ਹੋਈ ਹੈ। ਅਤੇ ਜਦੋਂ ਇਸ ਦੇ ਜਿਹੜਾ ਅ, ਘਰ ਵਾਲੇ ਤੋਂ, ਯਾਨੀ ਉਸ ਅ, ਕੁੜੀ ਦੇ ਵੱਡੇ ਭਰਾ ਤੋਂ ਜਿਸ ਦਾ ਕਤਲ ਕ- ਦੱਸਿਆ ਜਾ ਰਿਹਾ ਕਿ ਹੋਇਆ ਹੈ ਅਤੇ ਜਿਸ ਦਾ ਰੇਪ ਹੋਇਆ ਗਿਆ, ਉਸ ਦੇ ਵੱਡੇ ਭਰਾ ਤੋਂ ਪੁੱਛਿਆ ਗਿਆ ਤਾਂ ਉਸ ਨੇ ਵੀ ਸਾਫ਼ ਇਨਕਾਰ ਕਰ ਦਿੱਤਾ ਇਸ ਕੇਸ ਬਾਰੇ ਜਾਣਨ ਤੋਂ। ਅਤੇ ਉਸ ਨੇ ਦੱਸਿਆ ਕਿ ਜਿਹੜੇ ਮੇਰੇ ਭਰਾ ਨੇ ਅ, ਜੋ ਛੋਟੇ ਭਰਾ ਨੇ ਕੇਸ ਕਰਵਾਇਆ ਹੈ, ਜੋ ਅ, ਢੱਡਰੀ ਵਾਲੇ ਢੱਡਰੀਆਂ ਵਾਲਿਆਂ ਤੇ ਰਣਜੀਤ ਸਿੰਘ ਤੇ ਕੇਸ ਕਰਵਾਇਆ ਹੈ, ਉਹ ਮੇਰਾ ਭਰਾ ਅ, ਕਾਫੀ ਟਾਈਮ ਤੋਂ ਘਰੋਂ ਬਾਹਰ ਹੈ ਅਤੇ ਪਿਛਲੇ ਇੱਕ ਮਹੀਨੇ ਤੋਂ ਉਹਦੇ ਨਾਲ ਸਾਡੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ, ਕੋਈ ਮੁਲਾਕਾਤ ਵੀ ਨਹੀਂ ਹੋਈ ਹੈ। ਅਗਰ ਉਸ ਨੇ ਕੇਸ ਕਰਵਾਇਆ ਹੈ ਤਾਂ ਸ਼ਾਇਦ ਉਸ ਨੂੰ ਕੁਛ ਇਸ ਤਰ੍ਹਾਂ ਦਾ ਪਤਾ ਹੋਵੇ, ਪਰ ਸਾਡੀ ਨੌਲੇਜ ਦੇ ਵਿੱਚ ਉਸ ਟਾਈਮ ਦੀਆਂ ਇਸ ਤਰ੍ਹਾਂ ਦੀਆਂ ਕੋਈ ਕੋਈ ਗੱਲਾਂ ਨਹੀਂ ਹੈ, ਕੋਈ ਇਸ ਤਰ੍ਹਾਂ ਦੀ ਉਸ ਸਮੇਂ ਦੀ ਸਾਡੇ ਸਾਹਮਣੇ ਕੋਈ ਕਿਸ ਤਰ੍ਹਾਂ ਦੀ ਗੱਲ ਨਹੀਂ ਆਈ। ਤਾਂ ਦੋਸਤੋ, ਹੋ ਸਕਦਾ ਹੈ ਆਉਣ ਵਾਲਾ ਸਮਾਂ, ਕਿਉਂਕਿ ਸਾਢੇ ਬਾਰਾਂ ਸਾਲ ਦਾ ਸਮਾਂ ਹੋ ਗਿਆ ਹੈ, ਇਹ ਗੱਲ ਝੂਠੀ ਹੈ ਸੱਚੀ ਹੈ ਇਹ ਪੁਲਿਸ ਤਫਤੀਸ਼ ਦੇ ਵਿੱਚ ਪਤਾ ਲੱਗੂਗਾ, ਪਰ ਪੁਲਿਸ ਨੂੰ ਪੁਲਿਸ ਨੂੰ ਵੀ ਇਸ ਤਰ੍ਹਾਂ ਦੇ ਇੰਨੇ ਪੁਰਾਣੇ ਕੇਸ ਦੇ ਜਿਹੜੇ ਅ, ਜੋ ਗਵਾਹ ਨੇ ਜਾਂ ਉਸ ਸਮੇਂ ਦੇ ਜਿਹੜੇ ਅ, ਜੋ ਇਹਨਾਂ ਨੇ ਅ, ਸਬੂਤ ਇਕੱਠੇ ਕਰਨੇ ਨੇ, ਉਹ ਕਰਨੇ ਵੀ ਬੜੇ ਮੁਸ਼ਕਲ ਹੋ ਜਾਣਗੇ, ਕਿਉਂਕਿ ਸਮਾਂ ਬਹੁਤ ਲੰਬਾ ਹੈ, ਸਾਢੇ ਬਾਰਾਂ ਸਾਲ ਦਾ ਸਮਾਂ ਹੈ। ਸੋ ਪਰਿਵਾਰ ਤੋਂ ਵੀ ਕਿਸੇ ਤਰ੍ਹਾਂ ਦਾ ਕੋਈ ਸੁਰਾਖ ਨਹੀਂ ਮਿਲਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਆਖਿਰ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਕਿਸ ਤਰ੍ਹਾਂ ਦੇ ਜਿਹੜੇ ਗੱਲਬਾਤ ਹੋਊਗੀ ਜਾਂ ਕਿਸ ਤਰ੍ਹਾਂ ਦੇ ਜਿਹੜੇ ਅੱਗੋਂ ਦੇ ਹਾਲਾਤ ਬਣਨਗੇ। ਹਾਲੇ ਤੱਕ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਹਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਸੋ ਹਜੇ ਉਹਨਾਂ ਤੇ ਇਲਜ਼ਾਮ ਲੱਗੇ ਨੇ, ਸਾਬਤ ਹਜੇ ਹੋਣੇ ਬਾਕੀ ਨੇ। ਉਹ ਮਾਣਯੋਗ ਕੋਰਟ ਦਾ ਕੰਮ ਹੈ ਅਤੇ ਸਬੂਤ ਇਕੱਠੇ ਕਰਨੇ ਪ੍ਰਸ਼ਾਸਨ ਦਾ ਕੰਮ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅ, ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਕਿ ਆਖਿਰ ਇਸ ਕੇਸ ਦੇ ਵਿੱਚ ਨਵਾਂ ਕੀ ਮੋੜ ਆਇਆ ਹੈ।